ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿੰਨੀਆਂ ਵੀ ਨੇ ਵੀਡੀਓ ਦੇ ਵਿੱਚ, ਸਾਰੀਆਂ ਬੁਟੀਕ ਵਾਲੀਆਂ ਤੇ ਸਾਰੀਆਂ ਹੀ ਜਿਹੜੀਆਂ ਹੈਂਡ ਵਰਕ ਦੇ ਨਾਲ ਆਉਣਗੀਆਂ। ਸਾਰਿਆਂ ਦੀ ਡਿਟੇਲ ਕੋਸ਼ਿਸ਼ ਕਰਾਂਗੀ ਦੱਸ ਦਿਆਂ, ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ। ਇਹ ਜਿਹੜੀ ਕਲੈਕਸ਼ਨ ਹੈ, ਇਹਦੇ ਵਿੱਚ ਤੁਹਾਨੂੰ ਟੈਬੀ ਦਾ ਸ਼ਰਟ ਤੇ ਬਾਟਮ ਦਾ ਫੈਬਰਿਕ ਮਿਲੇਗਾ। 2300 ਰੁਪਿਆ ਦਾ ਰੇਟ ਹੈ। ਦੁਪੱਟਾ ਇਹਦਾ ਔਰਗੈਂਜ਼ਾ ਦਾ ਆਏਗਾ। ਦੁਪੱਟੇ ਤੇ ਸਾਈਡ ਤੇ ਜਿਹੜੀ ਲੈਸ ਲੱਗੀ ਹੈ ਘੇਰੇ ਤੇ, ਤੇ ਜਿਹੜਾ ਬਾਟਮ ਤੇ ਉਹ ਸਾਰਾ ਹੈਂਡ ਵਰਕ ਨਾਲ ਆਏਗਾ। ਰੰਗ ਇਹਦੇ ਵਿੱਚ 6 ਤੋਂ 7 ਹੈਗੇ ਨੇ ਤੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲਾ ਜਿਹੜਾ ਸੂਟ ਹੈ, ਸਿੰਗਲ ਕਲਰ ਵਿੱਚ ਆਏਗਾ, ਲਵੈਂਡਰ ਥੋੜਾ ਡਾਰਕ ਟੋਨ ਵਿੱਚ ਕਲਰ ਆਏਗਾ। ਦੁਪੱਟਾ ਇਹਦੇ ਨਾਲ ਵੀ ਔਰਗੈਂਜ਼ਾ ਦਾ। ਇਹ ਸ਼ਿਮਰ ਵਿੱਚ ਆਏਗਾ, ਸ਼ਿਮਰ ਫੈਬਰਿਕ ਹੈ ਇਹਦਾ। ਬਾਟਮ ਤੇ ਵੀ ਹੈਂਡ ਵਰਕ ਹੈ, ਸ਼ਰਟ ਤੇ ਪੂਰਾ ਘੇਰੇ ਤੇ ਹੈਂਡ ਵਰਕ ਹੈ। ਦੁਪੱਟਾ ਨਾਲ ਬੜਾ ਪਿਆਰਾ ਆਏਗਾ, ਦੁਪੱਟੇ ਤੇ ਲੈਸ ਲੱਗੀ ਹੈ। ਤੇ ਇਹਦਾ ਵੀ ਜਿਹੜਾ ਕਲਰ ਆਏਗਾ, ਉਹ ਤੁਹਾਨੂੰ ਸਿੰਗਲ ਵਿੱਚ ਹੀ ਮਿਲੇਗਾ। ਕ੍ਰਸ਼ ਟਿਸ਼ੂ ਤੇ ਨਾਲ ਔਰਗੈਂਜ਼ਾ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਇਹ ਵਾਲਾ ਸੂਟ ਜਿਹੜਾ, ਇਹਦੇ ਵਿੱਚ ਵੀ ਤੁਹਾਨੂੰ ਜਿਹੜਾ ਕਿ ਬਾਟਮ ਹੈ ਪਲੇਨ ਮਿਲੇਗਾ, ਸਲੀਵਸ ਤੇ ਹੈਵੀ ਵਰਕ ਹੈ, ਦੁਪੱਟੇ ਤੇ ਲੈਸ ਲੱਗੀ ਹੈ ਤੇ ਨਾਲ ਵਿੱਚ ਮਿਰਰ ਵਰਕ ਹੋਇਆ। ਸਾਰੀ ਸ਼ਰਟ ਫਰੰਟ ਤੋਂ ਐਮਬ੍ਰੋਇਡਰਡ ਹੈ। ਸਿੰਗਲ ਸਿੰਗਲ ਕਲਰ ਵਿੱਚ ਮੋਸਟਲੀ ਜਿਹੜੀਆਂ ਕਲੈਕਸ਼ਨ ਇਸ ਵੇਲੇ ਤੁਹਾਨੂੰ ਸ਼ੋਅ ਹੋ ਰਹੀਆਂ ਨੇ, ਆ ਰਹੀਆਂ ਨੇ। ਇਹ ਵਾਲਾ ਵੀ ਜਿਹੜਾ, ਇਹ ਵੀ ਸਿੰਗਲ ਕਲਰ ਵਿੱਚ ਆਏਗਾ। ਸਲੀਵਸ ਇਹਦੀਆਂ ਬਹੁਤ ਜ਼ਿਆਦਾ ਹੈਵੀ ਨੇ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹ ਕਾਟਨ ਦੀਆਂ ਕਲੈਕਸ਼ਨਾਂ ਨੇ। ਤੁਹਾਨੂੰ ਹੈਂਡ ਬਲੌਕ ਪ੍ਰਿੰਟ ਨਾਲ ਮਿਲਣਗੇ ਸੂਟ। ਬਾਟਮ, ਟੌਪ ਐਂਡ ਦੁਪੱਟਾ, ਤਿੰਨੋਂ ਚੀਜ਼ਾਂ ਤੇ ਹੈਂਡ ਬਲੌਕ ਹੋਇਆ ਹੈ। ਕਾਟਨ ਦੀ ਸ਼ਰਟ ਹੈ, ਪਿਓਰ ਕਾਟਨ ਜਿਹੜੀ ਉਹਦੀ ਪਿਓਰ ਕਾਟਨ ਦਾ ਬਾਟਮ ਹੈ। ਦੁਪੱਟਾ ਜਿਹੜਾ ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦਾ, ਇੱਕ ਸ਼ਿਫੋਨ ਦਾ, ਕੋਟਾ ਡੋਰੀਆ ਦਾ, ਕਾਟਨ ਦਾ ਆਏਗਾ। ਕੁਛ ਨਾਲ ਇਹਨਾਂ ਵਿੱਚ ਟਿਸ਼ੂ ਚੰਦੇਰੀ ਦਾ ਤੇ ਕੁਛ ਚੰਦੇਰੀ ਦਾ ਆਏਗਾ। 1850 ਰੁਪਏ ਦਾ ਰੇਟ ਹੈ। ਰੰਗ ਜਿਹੜੇ ਨੇ ਕਾਫੀ ਹੈਗੇ ਨੇ, 30 ਤੋਂ 35 ਰੰਗਾਂ ਵਿੱਚ ਆਇਆ। ਡਿਜ਼ਾਈਨ ਸਭ ਤੇ ਵੱਖਰਾ, ਕੋਈ ਸੇਮ ਕਲਰ ਵਾਲੇ ਵਿੱਚ ਦੋ ਚਾਰ ਹੀ ਆਉਣਗੇ, ਜਿਵੇਂ ਕਿ ਡਿਜ਼ਾਈਨ ਸੇਮ ਹੈ, ਕਲਰ ਵੱਖਰਾ। ਬਾਕੀ ਜਿੰਨੇ ਵੀ ਇਹਦੀਆਂ ਵਿੱਚ ਕਲੈਕਸ਼ਨਾਂ ਨੇ, ਸਾਰੀਆਂ ਵੱਖਰੇ ਵੱਖਰੇ ਡਿਜ਼ਾਈਨਾਂ ਨਾਲ, ਵੱਖਰੇ ਵੱਖਰੇ ਪ੍ਰਿੰਟਾਂ ਨਾਲ ਆਉਣਗੀਆਂ। ਪਿਓਰ ਕਾਟਨ ਦੀ ਕਲੈਕਸ਼ਨ ਹੈ, ਸ਼ਰਟ ਐਂਡ ਬਾਟਮ ਦੀ। ਦੁਪੱਟਾ ਜਿਹੜਾ ਉਹ ਤੁਹਾਨੂੰ ਚਾਰ ਪੰਜ ਆਪਸ਼ਨ ਵਿੱਚ ਮਿਲ ਜਾਏਗਾ, ਜਿਹਦੇ ਨਾਲ ਜਿਹੜਾ ਕੰਟਰਾਸਟ ਕੀਤਾ ਗਿਆ ਉਹੀ ਆਏਗਾ। ਕੁਛ ਨਾਲ ਜਿਹੜਾ ਕੋਟਾ ਦਾ ਹੈ, ਜਿਵੇਂ ਇਹ ਵਾਲਾ ਕੋਟਾ ਦਾ ਹੈ, ਕੁਛ ਕਾਟਨ ਦੇ ਨੇ, ਕੁਛ ਸ਼ਿਫੋਨ ਦਾ ਹੈ। ਜਿਹੜੀ ਵੀ ਤੁਹਾਡੀ ਲਾਈਕਿੰਗ ਹੈ, ਤੁਹਾਨੂੰ ਉਹਦੇ ਅਕੋਰਡਿੰਗ ਮੈਂਸ਼ਨ ਕੀਤਾ ਹੈ ਜਿਨ੍ਹਾਂ ਨਾਲ ਕਾਟਨ ਦਾ ਦੁਪੱਟਾ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ। ਇਸ ਨੰਬਰ 'ਤੇ ਜਾ ਕੇ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹ ਵਾਲੇ ਸੂਟਾਂ ਦੇ ਵਿੱਚੋਂ, ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ ਜਿਸ ਵੀ ਸੂਟ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਫਸਟ ਟਾਈਮ ਵੀਡੀਓ ਦੇਖ ਰਹੇ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਵੀ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ, ਕਿਵੇਂ ਦੇ ਡਿਜ਼ਾਈਨ, ਪ੍ਰਿੰਟ ਤੇ ਸਮਰ ਲਈ ਸਪੈਸ਼ਲ ਕਾਟਨ ਦੇ ਕਿਹੜੇ ਕਿਹੜੇ ਸੂਟ ਟ੍ਰੈਂਡ ਕਰ ਰਹੇ ਨੇ।
ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਤੁਹਾਡੀਆਂ ਸਹੇਲੀਆਂ ਭੈਣਾਂ ਤੱਕ ਇਹ ਕਲੈਕਸ਼ਨਾਂ ਪਹੁੰਚ ਜਾਣ ਕਿ ਅੱਜ ਕੱਲ੍ਹ ਜਿਹੜੀਆਂ ਸਮਰ ਨਾਲ ਸਪੈਸ਼ਲ, ਚਾਹੇ ਉਹ ਵੈਡਿੰਗ ਸਪੈਸ਼ਲ ਨੇ, ਡੇਲੀ ਵੇਅਰ ਨੇ ਜਾਂ ਨਾਰਮਲ ਵੇਅਰ ਕਲੈਕਸ਼ਨਾਂ ਜਿਹੜੀਆਂ ਨੇ, ਕਿਵੇਂ ਦੀਆਂ ਟਰੈਂਡ ਕਰ ਰਹੀਆਂ ਨੇ। ਜੇਕਰ ਸਟੇਟਸ ਦੇਖਣਾ ਹੈ ਤਾਂ ਨੰਬਰ 6239245750 ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਤਾਂ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਫਿਰ ਡੇਲੀ ਦੀਆਂ ਜਿਹੜੀਆਂ ਵੀ ਸੂਟਾਂ ਦੀਆਂ ਅਪਡੇਟਸ ਨੇ, ਉਹ ਪਹੁੰਚ ਜਾਇਆ ਕਰਨਗੀਆਂ। ਬਾਕੀ ਅਗਰ ਤੁਸੀਂ ਕੁਛ ਜਾਣਨਾ ਚਾਹੁੰਦੇ ਹੋ ਕਿਸੇ ਵੀ ਸੂਟ ਦੇ ਬਾਰੇ ਵਿੱਚ, ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਜਿੰਨੇ ਵੀ ਸੂਟ ਨੇ, ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਸਾਰਿਆਂ ਹੀ ਸੂਟਾਂ ਤੇ ਜਿਹੜੀ ਕਿ ਸ਼ਿਪਿੰਗ ਚਾਰਜਸ ਉਹ ਬਿਲਕੁਲ ਫ੍ਰੀ ਆ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.